ਹੈਲੋ ਦੋਸਤੋ, ਕੀ ਹਾਲ ਚਾਲ ਸਾਰਿਆਂ ਦਾ? ਆਪਾਂ ਕੰਪਿਊਟਰ ਕਰਾਹੇ ਦਾ ਦੇਖੀ ਨੇ, ਆਪਾਂ ਇੱਕ ਮਸ਼ੀਨ 'ਚ ਚੱਕ ਲੈਂਦੇ ਹਾਂ, ਉਹਨੂੰ ਗੱਡ ਦਿੰਦੇ ਹਾਂ ਅਤੇ ਜੇ ਕੋਈ ਚੀਜ਼ ਮੂਹਰੇ ਆ ਜਾਏ ਤਾਂ ਆਪਣਾ ਕਰਾਹਾ ਕਨੈਕਸ਼ਨ ਤੋੜ ਦਿੰਦਾ। ਅਤੇ ਇਹ ਨਵੀਂ ਤਕਨੀਕ ਦਾ ਕਰਾਹਾ GPS ਵਾਲਾ ਇਹਨਾਂ ਨੇ ਲਾਂਚ ਕੀਤਾ ਗਾ। ਇਕੱਲਾ GPS ਨਹੀਂ ਲਾਇਆ, ਇਹਦੇ ਵਿੱਚ ਹੋਰ ਵੀ ਬੜੀਆਂ ਚੀਜ਼ਾਂ ਲਾਈਆਂ ਨੇ। ਇਹ ਇਹਨਾਂ ਨੇ ਇੱਥੇ ਪੰਪ ਲਾ ਕੇ, ਮੋਟਰ ਲਾ ਕੇ ਸਾਰਾ ਜੁਗਾੜਮੈਂਟ ਇੱਥੇ ਹੀ ਕਰਤਾ ਕਿ ਦੋ ਪਾਈਪਾਂ ਉੱਧਰ ਜਾਣਗੀਆਂ, ਬਸ ਤੇਲ ਘੁੰਮੀ ਜਾਊ, ਘੁੰਮੀ ਜਾਊ ਅਤੇ ਆਹ ਪੰਪ ਚੱਲੀ ਜਾਊਗਾ। ਇਹ ਸਿਸਟਮ ਇਹਨਾਂ ਨੇ ਕੀਤਾ, ਇਹ ਨਵੀਂ ਤਕਨੀਕ ਦੀਆਂ ਚੀਜ਼ਾਂ ਬਣਾਈਆਂ ਇਹਨਾਂ ਨੇ। ਬਹੁਤ ਘੈਂਟ ਕੰਪਨੀ ਆ ਯਾਰ ਇਹ, ਬਹੁਤ ਘੈਂਟ ਚੀਜ਼ਾਂ ਲਾਈਆਂ ਨੇ। ਹਰੇਕ ਚੀਜ਼ 'ਚ ਇਹਨਾਂ ਨੇ ਡਿਫਰੈਂਸ ਦਿੱਤਾ ਹੈਗਾ ਦੂਜੀਆਂ ਕੰਪਨੀਆਂ ਨਾਲੋਂ, ਭਾਵੇਂ ਮਾੜਾ ਜਿਹਾ ਹੋਵੇ ਭਾਵੇਂ ਜ਼ਿਆਦਾ ਹੋਵੇ। ਆਹ ਦੇਖੋ ਤੁਸੀਂ, ਜਿਹੜੇ ਇਹਦੇ ਡਿਸਟਰੀਬਿਊਟਰ ਵਗੈਰਾ ਨੇ ਤੇ ਪੰਪ ਵਗੈਰਾ ਨੇ, ਕਿੰਨੀ ਸਫਾਈ ਦੇ ਨਾਲ ਲਾਏ ਨੇ। ਆਹ ਹੋਰ ਹੀ ਤਰੀਕੇ ਦੀਆਂ ਮੋਟਰਾਂ ਲਾਈਆਂ ਡਿਸਟਰੀਬਿਊਟਰ ਨੇ ਜਿਹੜੇ, ਅਤੇ ਬਹੁਤ ਸੋਹਣਾ ਕੰਮ ਕੀਤਾ ਹੋਇਆ ਹੈ ਕੰਪਨੀ ਨੇ। ਮੈਨੂੰ ਬੜੀ ਘੈਂਟ ਲੱਗਿਆ ਇੰਨੀ ਸਫਾਈ ਦੇ ਨਾਲ। ਅਤੇ ਕੰਪਨੀ ਦਾ ਆਪਾਂ ਨਾਂ ਵੀ ਦੱਸਾਂਗੇ, ਅਤੇ ਪਹਿਲਾਂ ਤੁਹਾਨੂੰ ਕਰਾਹੇ 'ਤੇ ਦਰਸ਼ਨ ਕਰਾ ਦਈਏ ਪੂਰੇ ਕਿਵੇਂ ਕੁਛ ਹੈਗਾ। ਇਹ ਤੁਸੀਂ ਚੀਜ਼ਾਂ ਸਮਝੋ, ਇੱਕ ਤਾਂ ਆਊਟਲੈਟ ਵਾਲੀ ਹੁੰਦੀ ਹੈ, ਇੱਕ ਇਨਲੈਟ ਵਾਲੀ ਹੁੰਦੀ ਹੈ। ਜਿਹੜਾ ਇੱਧਰ ਸਿਸਟਮ ਪਿਆ, ਇਹ ਸਾਰਾ ਇਹਦਾ GPS ਦਾ, ਜਿਹੜਾ ਕਿ tractor 'ਤੇ ਲੱਗਣ ਵਾਲਾ। ਇਹ 'ਚ ਇਕੱਲੀ ਇਕੱਲੀ ਚੀਜ਼ ਐਂ ਵੀ ਦੱਸੂ ਕਿਹੜਾ ਪਾਸਾ ਰਹਿ ਗਿਆ, ਕਿਹੜੀ ਖੁੰਝ ਰਹਿ ਗਈ। ਮੰਨ ਇੱਕ ਪਾਸੇ ਆਪਾਂ ਘੇਰਾ ਮੱਲਣਾ, ਉਹ ਤੋਂ ਬਾਅਦ ਇਹ ਐਂ ਦੱਸ ਦੂ ਸੈਂਟਰ 'ਚ ਤੁਹਾਡਾ ਵੀ ਆਹ ਥਾਂ ਰਹਿ ਗਿਆ, ਇੱਥੇ ਕਰਾਹਾ ਮਾਰ ਕੇ ਦੇਖੋ ਉੱਚਾ ਕਿ ਨੀਵਾਂ। ਅਤੇ ਜਿੱਥੋਂ ਇੱਥੋਂ ਲੇਵਲ ਹੋਈ ਜਾਊਗਾ, ਉੱਥੋਂ ਉੱਥੋਂ ਹਰਾ ਹੋਈ ਜਾਊ ਅਤੇ ਬਾਕੀ ਥਾਂ ਆਪਾਂ ਨੂੰ ਦੱਸੀ ਜਾਊਗਾ। ਇਹ ਬਹੁਤ ਸੋਹਣੀ ਤਕਨੀਕ ਹੈ ਯਾਰ, ਮੈਨੂੰ ਬੜੀ ਘੈਂਟ ਲੱਗੀ। ਚਲੋ ਇਹਨਾਂ ਨੇ ਸਕਰੀਨ ਰੋਕ ਰੱਖੀ ਸੀ ਕਿਉਂਕਿ ਐਕਟਿਵ ਨਹੀਂ ਸੀਗਾ ਨਾ। ਅਤੇ ਆਹ ਤਾਰਾਂ ਤੂਰਾਂ, ਮੈਨੂੰ ਲੱਗਦਾ ਯਾਰ GPS ਵਾਲਾ ਚੀਜ਼ ਬਹੁਤ ਕਾਮਯਾਬ ਹੋਊਗੀ। ਜੇ ਪਿਛਲੇ ਹਿੱਸੇ ਦੀ ਗੱਲ ਕਰੀਏ, ਬਹੁਤ ਘੈਂਟ ਬਣਾਇਆ ਹੋਇਆ ਹੈਗਾ ਯਾਰ ਕਿ ਡਬਕਾਂ ਘੱਟ ਤੋਂ ਘੱਟ ਪੈਣ। ਅਤੇ ਹੋਰ ਵੀ ਬਹੁਤ ਸੁਧਾਰ ਕੀਤੇ ਨੇ ਹੈ ਨਾ, ਜਿਵੇਂ ਕਿ ਪੰਪ ਜਿੱਥੇ ਇਹਦੀ ਲੋਕੇਸ਼ਨ ਲਾਈ ਹੋਈ ਹੈਗੀ, ਟਾਪ ਲਿੰਕਾਂ ਲਾਈਆਂ ਨੇ ਕਿ ਸ਼ੁਰੂ ਤੋਂ ਹੀ ਕਿੰਨਾ ਉੱਚਾ ਨੀਵਾਂ ਰੱਖਣਾ। ਟੂਲ ਵਧੀਆ ਲਾਇਆ ਯਾਰ ਇਹਨਾਂ ਨੇ, ਬਹੁਤ ਵੱਡਾ ਟੂਲ ਲੱਗਿਆ, ਸਾਰਾ ਸਮਾਨ ਆਪਣਾ ਸਮਝਿਆ ਕਰੂ ਇਹਦੇ ਵਿੱਚ। ਅਤੇ ਉੱਤੇ ਵੀ ਨਾ ਪਹਿਲਾਂ ਐਂ ਹੁੰਦਾ ਸੀ ਉੱਤੇ ਕਾਸੇ ਚੜ੍ਹ ਨਾ ਜਾਵੇ, ਨਿੱਕੀ ਜਿਹੀ ਯਾਰ ਘੁੱਗੀ ਜਿਹੀ, ਮੈਨੂੰ ਲੱਗਦਾ ਨਾ tractor ਤੋਂ ਤਾਂ ਅੱਧ 'ਚ ਹੀ ਰਹਿ ਜਾਊਗੀ। ਇਹ ਜਿਹੜੀ GPS ਵਾਲੀ ਹੈ, ਬੜਾ ਸੋਹਣਾ ਕੰਮ ਚੱਲੂ ਯਾਰ ਮੈਨੂੰ ਲੱਗਦਾ। ਇੱਕ ਵਾਰੀ ਆਪਾਂ ਨੂੰ ਐਕਸਪੈਰੀਮੈਂਟ ਕਰਨੇ ਚਾਹੀਦੇ ਨੇ, ਜਿੱਥੇ ਚੱਲਦਾ ਦੇਖਾਂਗੇ ਅਤੇ ਤੁਹਾਨੂੰ ਵੀਡੀਓ ਵੀ ਦਿਖਾਵਾਂਗੇ ਜੇ ਆਪਾਂ ਕਦੇ ਗਏ ਚੱਲਦਾ ਦੇਖਣ। ਅਤੇ ਨਾਲ ਇਹਦੇ ਟਾਵਰ ਜਿਹਾ ਲੱਗਿਆ ਉੱਤੇ GPS ਵਾਲੇ, ਸਾਰਾ ਸੈਟਲਾਈਟ ਨਾਲ ਕਨੈਕਟ ਹੁੰਦਾ ਗਾ ਕਰਾਹਾ। ਅਤੇ ਕੋਈ ਇਹੋ ਜਿਹੀ ਚੀਜ਼ ਨਹੀਂ, ਭਾਵੇਂ ਇਹ 'ਤੇ ਪੱਲੀ ਪਾ ਦਿਓ, ਭਾਵੇਂ ਕੁਛ ਪਾ ਦਿਓ, ਕੋਈ ਇਹਦੀ ਰੇਂਜ ਰੂੰਜ ਨਹੀਂ ਟੁੱਟਦੀ ਯਾਰ। ਬਹੁਤ ਸਿਰੀ ਚੀਜ਼ ਹੁੰਦੀ ਹੈ ਇਹ, ਕਿਉਂਕਿ ਸਿੱਧਾ ਉੱਤੋਂ ਇਹਨੇ ਰੇਂਜ ਖਿੱਚਣੀ GPS ਨੇ ਤਾਂ। ਅਤੇ ਆਹ ਮੋਟਰ ਜਿਹੀ ਦਾ ਮੈਨੂੰ ਬੜਾ ਯਾਰ ਅਚਰਜ ਜਿਹਾ ਲੱਗ ਰਿਹਾ। ਤੁਸੀਂ ਵੀ ਦੱਸਿਓ ਮੈਨੂੰ ਕੀ ਸਿਸਟਮ ਆ ਯਾਰ। ਮੈਨੂੰ ਤਾਂ ਇਹੀ ਲੱਗਦਾ ਬਸ ਇਹ ਮੋਟਰ ਘੁੰਮਦੀ ਹੋਊਗੀ ਅਤੇ ਯਾਰ ਉੱਧਰੋਂ ਬਸ ਸਪਲਾਈ ਹੁੰਦੀ ਹੋਊਗੀ ਕਿ ਮੋਟਰ ਅੱਡ ਘੁਮਾਈ ਜਾਂਦੀ ਹੁੰਦੀ ਆ, ਪੰਪ ਘੁੰਮੀ ਜਾਂਦਾ ਹੈਗਾ। ਅਤੇ ਯਾਰ ਬਾਕੀ ਤੁਹਾਨੂੰ ਵੱਧ ਪਤਾ ਹੋਊਗਾ ਨਾ, ਤੁਸੀਂ ਵੀ ਦੱਸੋ। ਸਾਰਾ ਰਿਮੋਟ ਰਮੂਟ ਜਿਹਾ ਦਿੱਤਾ ਹੈਗਾ ਕਿ ਰਿਮੋਟ ਤੋਂ ਹੀ ਸਾਰਾ ਆਪਰੇਟ ਹੁੰਦਾ ਹੈਗਾ, ਉੱਚਾ ਨੀਵਾਂ ਪੂਰਾ ਯਾਰ ਜੈਨੂਅਨ ਜਿਹਾ ਕੰਮ ਕਰਤਾ ਕੰਪਨੀ ਨੇ ਤਾਂ। ਪਹਿਲਾਂ ਤਾਂ ਹੋਰ ਹੀ ਲਈ ਫਿਰਦੇ ਸੀ ਤਾਰਾਂ ਬਤਾਰਾਂ ਜਿਹੀਆਂ, ਪਰ ਮੈਂ ਇੰਨੇ ਚੱਲਦੇ ਨਹੀਂ ਦੇਖੇ GPS ਵਾਲੇ। ਹੋ ਸਕਦਾ ਇਹ ਮਹਿੰਗੇ ਜ਼ਿਆਦਾ ਹੋਣ, ਹੋ ਸਕਦਾ ਇਹ ਕਾਮਯਾਬ ਵੀ ਨਾ ਹੋਏ ਹੋਣ। ਇਹ ਤਾਂ ਆਪਾਂ ਨੂੰ ਤੁਸੀਂ ਯਾਰ ਕਮੈਂਟਾਂ 'ਚ ਦੱਸਿਓ ਕਿ ਆਪਾਂ ਨੂੰ ਲੈਣਾ ਚਾਹੀਦਾ ਕਿ ਨਾ। ਫਿਰ ਕਿਸਾਨ ਵੀਰ ਵੀਡੀਓ ਦੇਖਦੇ ਨੇ ਅਤੇ ਉਹਨਾਂ ਦੇ ਵੀ ਮਨ ਦੇ ਵਿੱਚ ਹੁੰਦਾ ਯਾਰ ਆਪਾਂ ਵੀ ਲਈਏ, ਕਦੇ ਫਿਰ ਐਵੇਂ ਘਾਟਾ ਖਾ ਲੈਣ ਆਪਣੀ ਵੀਡੀਓ ਦੇਖ ਕੇ, ਉਹ ਆਪਾਂ ਚਾਹੁੰਦੇ ਨਹੀਂ। ਅਤੇ ਦੱਸਿਓ ਵਧੀਆ ਨਾ।
ਬਾਕੀ ਜਿਹੜੀ ਇਹਦੀ ਬਾਡੀ ਬੂਡੀ ਬਣਾਈ ਹੈ ਸਾਰੀ, ਚਾਸੀ ਬਹੁਤ ਸੋਹਣੀ ਹੈ। ਇੱਕ ਸਿੰਗਲ ਫਰੇਮ ਆਉਂਦਾ ਗਾ ਉੱਤੋਂ, ਕੋਈ ਐ ਨਹੀਂ ਨਾ ਜ਼ਿਆਦਾ ਬੈਂਡ ਪਾਏ ਹੋਣ ਤੇ ਵਧੀਆ ਬਣਾਈ ਹੈਗੀ। ਬਸ ਇੱਕ ਅੱਗੇ ਜੋੜ ਲਾਇਆ ਗਾ ਹੁੱਕ ਸਿੱਧੀ ਕਰਨ ਵਾਸਤੇ, ਨਹੀਂ ਤਾਂ ਬਹੁਤ ਕੰਪਨੀ ਉੱਤੋਂ ਆਉਂਦੀ ਹੈ, ਯੂ ਜੀ ਬਣਾ ਦਿੰਦੇ ਆ, ਐਸ ਜੀ ਬਣਾ ਦਿੰਦੇ ਆ। ਤੇ ਦੱਸਿਓ ਫਿਰ ਕਿਵੇਂ ਲੱਗੀ ਤੁਹਾਨੂੰ ਵੀਡੀਓ ਤੇ ਕਰਾਹਾ ਕਿਵੇਂ ਲੱਗਿਆ, ਜ਼ਰੂਰ ਦੱਸਿਓ ਵੀਡੀਓ 'ਚ।